ਚਾਹ ਜੀ।
ਚਾਹ ਵੀ ਬਹੁਤ ਅੱਛੀ ਹੈ ਯਾਰ, ਜਿਵੇਂ ਖਸਖਸ ਪਾਈ ਹੁੰਦੀ ਹੈ।
ਚਾਹ ਦਾ ਸਿਰਾ ਲਾਤਾ ਜੀ। ਚਾਹ ਵੀ ਸਾਥੀਓ ਆ ਜਾਓ।
ਬਹੁਤ ਅੱਛੀ ਹੈ ਚਾਹ ਭਾਈ।
ਪੀ ਲਓ ਥੋੜੀ ਥੋੜੀ ਚਾਹ।
ਜਿਵੇਂ ਖਸਖਸ ਪਾਈ ਹੁੰਦੀ ਹੈ।
ਓਕੇ ਹੈ। ਹੁਣ ਤਾਂ ਜੱਟਾਂ ਦੇ ਰੋਜ਼ ਬਦਲਵੀਂ ਚਾਹ ਪੀਣਾ ਹੁੰਦਾ ਹੋਣਾ ਹੈ। ਅੱਜ ਨਹੀਂ ਗਿਆ ਜੀਰੀ। ਲਓ ਵੀ ਪਿਆਰੇ ਸਾਥੀਓ, ਤੁਸੀਂ ਦੇਖ ਰਹੇ ਹੋ ਆਪਾਂ ਐਪਲ ਰੈੱਡ ਬੇਰੀ ਲਾਈ ਹੈ, ਜੋ ਐਪਲ ਵਰਗੇ ਇਹਦੇ ਵੱਡੇ ਵੱਡੇ ਬੇਰ ਲੱਗਣੇ ਨੇ ਐਪਲ ਬੇਰੀ ਤੇ। ਤੇ ਇਹ ਆਪਾਂ ਨੇ ਟੋਆ ਕਰਕੇ ਹੁਣ ਤਾਜ਼ੀ ਲਗਾਈ ਅੱਜ। ਤੇ ਤੁਸੀਂ ਲਗਾਉਣ ਸਮੇਂ ਇਹਦੇ ਵਿੱਚ ਹਲਦੀ ਤੇ ਖਲ ਜ਼ਰੂਰ ਪਾਓ, ਤੇ ਜਦੋਂ ਵੀ ਲਾਓ ਤਾਂ ਇਹਦੀ ਜੜ 'ਚ ਥੋੜੀ ਜੀ ਮਿੱਟੀ ਉਚਾਈ ਕਰ ਦਿਓ, ਤਾਂ ਇਹਦੇ ਆਲੇ ਦੁਆਲੇ ਥੋੜੀ ਜੀ ਨੀਵਾਂ ਰੱਖੋ ਥਾਂ, ਪੰਜਾਬੀ 'ਚ ਸਮਝਾ ਦਿੰਦੇ ਹਾਂ। ਨੀਵਾਂ ਰੱਖ ਕੇ ਤਾਂ ਇਹਦੇ ਵਿੱਚ ਜਦੋਂ ਵੀ ਤੁਸੀਂ ਪੌਦਾ ਲਗਾਓਗੇ ਤਾਂ ਇਹਨੂੰ ਕੇਰਾਂ ਪਾਣੀ ਦਾ ਭਰ ਦਿਓ। ਉਦੋਂ ਬਾਅਦ 10 ਦਿਨਾਂ ਬਾਅਦ ਇਹਦੇ ਵਿੱਚ ਪਾਣੀ ਪਾਓ, ਤਾਂ ਤੁਹਾਡਾ ਪੌਦਾ ਆਉਣ ਵਾਲੇ 2 ਸਾਲਾਂ ਦੇ ਵਿੱਚ ਉਹਦੇ ਫਲ ਦੇਖਿਓ ਕਿਸ ਤਰ੍ਹਾਂ ਉਹ ਤੁਹਾਡੇ ਪਰਿਵਾਰ ਨੂੰ ਤੇ ਤੁਹਾਡੇ ਰਿਸ਼ਤੇਦਾਰਾਂ ਤੋਂ ਤੁਹਾਡੇ ਮਿੱਤਰਾਂ ਨੂੰ ਕਿਵੇਂ ਰਜਾਉਂਦਾ ਹੈ। ਇਹ ਫਲਦਾਰ ਬੂਟਿਆਂ ਨੂੰ ਤੁਸੀਂ ਵੱਧ ਤੋਂ ਵੱਧ ਲਗਾਓ ਤਾਂ ਕਿ 2 ਸਾਲਾਂ ਦੇ ਵਿੱਚ ਵਿੱਚ ਤੁਹਾਡੇ ਬੱਚੇ, ਤੁਹਾਡਾ ਪਰਿਵਾਰ ਆਨੰਦ ਨਾਲ ਆਪਦੀ ਲਾਈ ਹੋਈ ਫਲ ਫਰੂਟ ਤੁਸੀਂ ਖਾ ਸਕੋ ਜੀ। ਫਲ ਫਰੂਟ ਹਰ ਇੱਕ ਭਾਂਤ ਦਾ ਅੱਜ ਕੱਲ੍ਹ ਆਹ 2 ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਆਪਣੇ ਘਰਾਂ, ਬਾਗਲਾਂ, ਖੇਤਾਂ ਦੇ ਵਿੱਚ ਜ਼ਰੂਰ ਤੋਂ ਜ਼ਰੂਰ ਲਗਵਾਓ ਜੀ, ਜੇ ਹੋ ਸਕਦਾ ਸਾਂਝੀ ਜਗ੍ਹਾ ਤੇ। ਸਤਿ ਸ੍ਰੀ ਅਕਾਲ ਵੀ ਸਾਥੀ ਪਿਆਰਿਓ। ਲੈ ਵੀ ਸਾਥੀਓ, ਅੱਜ ਆਪਾਂ ਪਹੁੰਚੇ ਹਾਂ ਗੋਲਡਨ ਨਰਸਰੀ ਦੇ ਵਿੱਚ, ਜੋ ਕਿ ਖੰਨਾ ਰੋਡ ਤੇ ਹੈ ਜੀ। ਪਹਿਲੇ ਪਾਰਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਆਪਾਂ ਅੱਜ ਗੋਲਡਨ ਨਰਸਰੀ ਤੱਕ ਪਹੁੰਚਣ ਦਾ ਰਸਤਾ। ਇਹ ਪਹਿਲੇ ਪਾਰਟ ਦੇ ਵਿੱਚ ਆਪਾਂ ਤੁਹਾਨੂੰ ਗੋਲਡਨ ਨਰਸਰੀ ਤੱਕ, ਪਿੰਡ ਮੰਡੇਰ ਤੋਂ ਲੈ ਕੇ ਮਲੇਰਕੋਟਲਾ ਵਿਖੇ ਗੋਲਡਨ ਨਰਸਰੀ ਤੱਕ। ਆਜੋ ਵੀ ਸਾਥੀਓ, ਬਣੇ ਰਹੋ ਵੀਡੀਓ ਤੇ ਜੀ। ਲਓ ਵੀ ਪਿਆਰੀ ਸੰਗਤ ਜੀ, ਆਪਣੇ ਸ਼ਰਮਾ ਇਲੈਕਟ੍ਰੀਕਲ ਸਟੋਰ ਤੇ ਪਹੁੰਚ ਗਿਆ ਬਾਈ ਜੈਗਪਾਲ ਜੀ। ਹਰੀਕੇਸ਼ ਸ਼ਰਮਾ ਜੀ ਲੈ ਕੇ ਟੈਂਪੂ, ਗੁਰੂ ਰਾਖਾ, ਸਭ ਦਾ ਗੁਰੂ ਰਾਖਾ। ਤੇ ਟੈਂਪੂ ਪਹੁੰਚ ਗਿਆ ਆਪਣੇ ਲਵੇ, ਤੇ ਜਿਹਦੇ ਵਿੱਚ ਆਪਾਂ ਹੁਣ ਚੱਲਾਂਗੇ ਹਰੀਕੇਸ਼ ਸ਼ਰਮਾ ਜੀ। ਤੇ ਪਿੰਡ ਮੰਡੇਰ ਤੋਂ ਚੱਲ ਕੇ ਆਪਾਂ ਪਹੁੰਚ ਗਏ ਜਿੱਥੇ ਤੁਹਾਨੂੰ ਇਹ ਵੀਡੀਓ ਇੰਟਰਨੈਟ ਰਾਹੀਂ ਪਹੁੰਚਦੀ ਹੈ ਤੁਹਾਡੇ ਕੋਲੇ ਜੀਓ ਦੇ ਨੰਬਰ ਤੇ ਮੋਬਾਈਲ
ਵਾਲਾ। ਕੋਟਕਪੂਰੇ ਵਾਲਾ ਫਾਟਕ ਨਾ ਕਿਤੇ ਖੁੱਲਾ ਮਿਲਿਆ, ਕਿਸੇ ਵੀ ਕੰਮ ਵਗ ਜਾਓ, ਇਹ ਮਾਂ ਦੇ ਪੁੱਤ ਨੇ ਬੰਦੇ ਮਿਲਣਾ, ਜਾਂਦੇ ਹੋਏ ਵੀ ਬੰਦ ਮਿਲੂਗਾ, ਆਉਂਦੇ ਹੋਏ ਵੀ ਬੰਦ ਮਿਲੂਗਾ।
ਨਾ ਇੱਥੇ ਕੋਈ ਲੀਡਰ ਸਾਹਿਬਾਨ, ਨਾ ਕੋਈ MP, ਨਾ ਕੋਈ MLA, ਕੋਈ ਵੀ ਸਾਥੀ ਇਹ ਲੋਕਾਂ ਦੀ ਪਰੇਸ਼ਾਨੀ ਨੂੰ ਦੂਰ ਨਹੀਂ ਕਰ ਸਕਿਆ। ਬੇਨਤੀ ਕਰਦੇ ਹਾਂ ਕਿ ਬਾਈ ਇਹ ਫਾਟਕ ਦੇ ਉੱਪਰ ਦੀ ਜਾਂ ਕੋਈ ਪੁਲ ਹੈ ਜਾਂ ਥੱਲੋਂ ਦੀ ਜਾਂ ਕੋਈ ਕਿਸੇ ਵੀ ਪ੍ਰਕਾਰ ਦਾ ਉਰਾਂ ਪਰਾਂ ਲਾਂਘਾ ਕੀਤਾ ਜਾਵੇ, ਕਿਉਂਕਿ ਐਮਰਜੈਂਸੀ ਦੇ ਵਿੱਚ ਬਾਈ ਬਹੁਤ ਔਖਾ ਹੋ ਜਾਂਦਾ ਹੈ, ਕਿਉਂਕਿ ਆਮ ਜਨਤਾ ਤਾਂ ਫਿਰ ਵੀ ਵੇਟ ਕਰਕੇ ਲੰਘ ਲਾਂਦੀ ਹੈ, ਮੋਟਰਸਾਈਕਲ ਵਾਲੇ ਲੰਘ ਲਾਂਦੇ ਨੇ, ਪਰ ਜਦੋਂ ਕਿਸੇ ਨੂੰ ਐਮਰਜੈਂਸੀ ਹੁੰਦੀ ਹੈ, ਐਂਬੂਲੈਂਸ ਜਾਂ ਕੋਈ ਜ਼ਿਆਦਾ ਬਿਮਾਰੀ ਤੋਂ ਪਰੇਸ਼ਾਨ ਹੁੰਦਾ, ਤਾਂ ਜਦੋਂ ਫਾਟਕ ਲੱਗ ਜਾਂਦਾ ਬਾਈ, ਉਦੋਂ 10-10 ਮਿੰਟਾਂ ਦਾ, 5-5 ਮਿੰਟਾਂ ਦਾ ਸਮਾਂ ਹੁੰਦਾ ਹੈ। ਆਜੋ ਵੀ ਸਾਥੀਓ, ਲੈ ਕੇ ਚੱਲਦੇ ਹਾਂ ਅੱਗੇ। ਇਹ ਆ ਗਈਆਂ ਵੀ ਬਰੇਟਾ ਕੈਂਚੀਆਂ, ਖੜੇ ਜਥੇਦਾਰ।
ਆ ਜਾ, ਆ ਜਾ ਮੂਹਰੇ, ਆ ਜਾ ਮੂਹਰੇ।
ਸੀਤਾ ਸਿੰਘ ਜਥੇਦਾਰ ਜੀ ਉਡੀਕ ਦੇ ਵਿੱਚ ਨੇ। ਅਗਲੀ ਵੀਡੀਓ ਨੂੰ ਬਾਈ ਐਂਡ ਤੱਕ ਜਰੂਰ ਦੇਖਦੇ ਰਹੋ। ਤੁਹਾਨੂੰ ਦਿਖਾਵਾਂਗੇ ਅੱਜ ਗੋਲਡਨ ਨਰਸਰੀ ਦੇ ਵਿੱਚ ਕਿਹੜੇ-ਕਿਹੜੇ ਪੌਦੇ ਮਿਲਦੇ ਹਨ ਤੇ ਕਿਹੜੇ-ਕਿਹੜੇ ਪੌਦੇ ਲੈ ਕੇ ਆਪਾਂ ਆਉਣੇ ਹਨ। ਸਾਰੇ ਆਪਾਂ ਟੈਂਪੂ ਦੇ ਪਿੱਛੇ ਬੈਠ ਕੇ ਗੱਲਾਂ ਬਾਤਾਂ ਦਾ ਮਾਣਾਂਗੇ ਆਨੰਦ। ਸਾਹਮਣੇ ਜਾਂਦਾ ਡੱਕਰੀ, ਕਦੇ ਤਰੈਂ ਤੇ, ਕਦੇ 20 ਤੇ, ਕਦੇ ਤਰੈਂ ਤੇ ਖਿੱਚੀ ਵਗਿਆ ਜਾਂਦਾ ਰੋਡ ਦੇ ਉੱਪਰ।
ਨਮਸਕਾਰ ਵੀ ਸਾਥੀਓ, ਅੱਜ ਪਹੁੰਚ ਗਏ ਆਪਾਂ ਪੰਜਾਬ ਘੁਲਾੜੇ ਤੇ, ਤੇ ਦਿਖਾਵਾਂਗੇ ਤੁਹਾਨੂੰ ਅੱਜ ਦੀ ਪੰਜਾਬੀ ਘੁਲਾੜੇ ਦੀ ਵੀਡੀਓ ਤੇ ਕੀ ਕੀ ਉਰੇ ਸ਼ੁੱਧ ਸਮਾਨ ਮਿਲਦਾ ਤੇ ਇਹਨਾਂ ਦੇ ਨੰਬਰ ਦੀ ਵੀ ਦੇਵਾਂਗੇ ਜਾਣਕਾਰੀ। ਆਜੋ ਵੀ ਸਾਥੀਓ, ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਸਾਥੀਆਂ ਤੱਕ ਇਹ ਜਾਣਕਾਰੀ ਪਹੁੰਚਦੀ ਰਹੇ। ਤੇ ਆਪਣੇ ਨਾਲ ਹਰੀਕੇਸ਼ ਸ਼ਰਮਾ ਤੇ ਸੀਤਾ ਸਿੰਘ ਜੀ ਤੇ ਪੂਰੀ ਜਾਣਕਾਰੀ ਲੈ ਰਹੇ ਨੇ। ਆਜੋ ਵੀ ਸਾਥੀਓ।
ਚਾਹ ਜੀ।
ਚਾਹ ਵੀ ਬਹੁਤ ਅੱਛੀ ਹੈ ਯਾਰ, ਜਿਵੇਂ ਖਸਖਸ ਪਾਈ ਹੁੰਦੀ ਹੈ।
ਚਾਹ ਦਾ ਸਿਰਾ ਲਾਤਾ ਜੀ। ਚਾਹ ਵੀ ਸਾਥੀਓ ਆ ਜਾਓ।
ਬਹੁਤ ਅੱਛੀ ਹੈ ਚਾਹ ਭਾਈ।
ਪੀ ਲਓ ਥੋੜੀ ਥੋੜੀ ਚਾਹ।
ਹੈਂ? ਜਿਵੇਂ ਖਸਖਸ ਪਾਈ ਹੁੰਦੀ ਹੈ।
ਓਕੇ ਹੈ। ਹੁਣ ਤਾਂ ਜੱਟਾਂ ਦੇ ਰੋਜ਼ ਬਦਲਵੀਂ ਚਾਹ ਪੀਣਾ ਹੁੰਦਾ ਹੋਣਾ ਹੈ। ਅੱਜ ਨਹੀਂ ਗਿਆ ਜੀਰੀ ਚ, ਅੱਜ ਕਿਹੜਾ ਤੁਰਦਾ? ਅੱਜ ਕਿਹੜਾ ਤੁਰਦਾ? ਅੱਜ ਜੀਰੀ ਲਾਉਣ ਕੌਣ ਤੁਰਦਾ?
ਹੌਲੀ ਬਾਲਦੀ ਆਪ ਹੀ ਲਾਈ ਜਾਣੀ ਆ।
ਅੱਛਾ।
ਚੱਲ ਰਹੀ ਹੈ।
ਹੂੰ।
ਪਾਰਟੀ ਚੱਲ ਰਹੀ ਹੈ।
ਤੇਰੇ ਠੀਕ ਹੈ। ਤੇ ਚਾਹ। ਲੈ ਵੀ ਸਾਥੀ ਪਿਆਰਿਓ, ਆਪਾਂ ਪਹੁੰਚ ਚੁੱਕੇ ਹਾਂ ਮਲੇਰਕੋਟਲਾ ਵਿਖੇ, ਜਿੱਥੇ ਗੁਰਦੁਆਰਾ ਹਾਂ ਦਾ ਨਾਅਰਾ, ਗੁਰਦੁਆਰਾ ਸਾਹਿਬ ਹਾਂ ਦਾ ਨਾਅਰਾ ਮਲੇਰਕੋਟਲਾ ਵਿਖੇ। ਇਹ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ, ਜਿਨ੍ਹਾਂ ਵੱਲੋਂ ਹਾਂ ਦਾ ਨਾਅਰਾ ਮਾਰਿਆ ਗਿਆ ਸੀ।
ਲੈ ਵੀ ਸਾਥੀ ਪਿਆਰਿਓ, ਆਪਾਂ ਪਹੁੰਚ ਗਏ ਮੰਡੇਰਕੋਟਲੇ। ਇਹ ਰੋਡ ਜੋ ਲੁਧਿਆਣਾ ਨੂੰ ਜਾਂਦਾ ਹੈ। ਤੁਸੀਂ ਜਦੋਂ ਮੰਡੇਰਕੋਟਲੇ ਪਹੁੰਚ ਗਏ ਤਾਂ ਇਸ ਚੌਂਕ ਦੇ ਵਿੱਚ ਖੱਬੇ ਹੱਥ ਲੁਧਿਆਣੇ ਵੱਲ ਤੁਸੀਂ ਆਪਣੀ ਗੱਡੀ, ਮੋਟਰਸਾਈਕਲ, ਕੋਈ ਵੀ ਸਾਧਨ ਹੈ ਜੇ ਤੁਹਾਡੇ ਕੋਲੇ, ਉਹ ਮੋੜ ਲੈਣਾ ਚਾਹੀਦਾ। ਤੇ ਇੱਧਰ ਸਿੱਧੀਆਂ ਨਰਸਰੀਆਂ ਵੱਲ ਆਪਾਂ ਚਾਲੇ ਪਾ ਰਹੇ ਹਾਂ ਜੀ। ਲੁਧਿਆਣਾ ਅਹਿਮਦਗੜ੍ਹ ਖੰਨਾ ਰੋਡ ਹੈ। ਪੁਲ ਚਾੜ ਲੈ ਪੁਲ, ਤੁਸੀਂ ਪੁਲ ਦੇ ਉੱਪਰ ਚਾੜ ਲਓ ਜੀ ਸਿੱਧੀ। ਖੰਨਾ ਅਹਿਮਦਗੜ੍ਹ ਲੁਧਿਆਣਾ ਰੋਡ ਹੈ ਜੀ। ਇਹ ਪੁਲ ਤੁਸੀਂ ਪਾਸ ਕਰ ਦੇਣਾ ਤੇ ਆ ਜਾਓ ਵੀ। ਲੈ ਵੀ ਸਾਥੀਓ, ਪਹੁੰਚ ਗਏ ਆਪਾਂ ਜਿੱਥੇ ਤੁਸੀਂ ਨਰਸਰੀਆਂ ਦਾ ਗੜ੍ਹ ਮੰਨਿਆ ਗਿਆ, ਪੌਦਿਆਂ ਦਾ ਪਲਾਂਟ, ਵੱਡੇ ਵੱਡੇ ਪਲਾਂਟ ਨੇ ਜੀ ਉਰੇ। ਲੈ ਵੀ ਸਾਥੀਓ, ਮੰਡੇਰਕੋਟਲਾ ਨਰਸਰੀਆਂ ਦੇ ਗੜ੍ਹ ਦੇ ਵਿੱਚ ਪਹੁੰਚੇ ਆਪਾਂ। ਪਲਾਂਟ, ਪੇੜ ਪੌਦਿਆਂ ਦੇ ਪਲਾਂਟ ਦੇ ਵਿੱਚ ਇਹ ਹੈ ਸਟਾਰ ਨਰਸਰੀ ਹੈ। ਤੇ ਇੱਧਰ ਤੁਸੀਂ ਜੋ ਬਹੁਤ ਵੱਡੇ ਵੱਡੇ ਪਲਾਂਟ ਨੇ ਜੀ, ਪੈਰਾਡਾਈਸ ਨਰਸਰੀ ਹੈ। ਤੇ ਆਪਣੇ ਸਾਥੀ ਟੈਂਪੂ 'ਚ ਉਤਰ ਚੁੱਕੇ ਨੇ ਤੇ ਵੀਡੀਓ ਤੇ ਬਣੇ ਰਹੋ ਤੇ ਤੁਹਾਨੂੰ ਅੱਜ ਹਰ ਇੱਕ ਪੌਦੇ ਦੀ ਜਾਣਕਾਰੀ ਤੇ ਕਿਸ ਪ੍ਰਕਾਰ ਦਾ ਪੌਦਾ ਹੈ ਸਾਰੀ ਜਾਣਕਾਰੀ ਦੇਵਾਂਗੇ। ਤੇ ਆਪਣੇ ਨਾਲ ਸਾਥੀ ਹਰਿਕੇਸ਼ ਸ਼ਰਮਾ ਜੀ, ਜਥੇਦਾਰ ਸੁਰਜੀਤ ਸਿੰਘ ਜੀ ਤੇ ਇੱਕ ਵੀਰ ਆਪਾਂ ਤੋਂ ਆਪਣੇ ਨਾਲ ਸਿਰਸੀ ਵਾਲੇ ਤੋਂ ਹੈ ਸੰਦੀਪ ਕੁਮਾਰ ਜੀ ਤੇ ਆਪਣਾ Jaggi Motovlog ਜੀ। ਸਤਿ ਸ੍ਰੀ ਅਕਾਲ ਵੀ ਸਾਥੀ ਪਿਆਰਿਓ। ਲੈ ਵੀ ਸਾਥੀਓ, ਅੱਜ ਆਪਾਂ ਪਹੁੰਚੇ ਹਾਂ ਗੋਲਡਨ ਨਰਸਰੀ ਦੇ ਵਿੱਚ ਜੋ ਕਿ ਖੰਨਾ ਰੋਡ ਤੇ ਹੈ ਜੀ। ਪਹਿਲੇ ਪਾਰਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਆਪਾਂ ਅੱਜ ਗੋਲਡਨ ਨਰਸਰੀ ਤੱਕ ਪਹੁੰਚਣ ਦਾ ਰਸਤਾ। ਇਹ ਪਹਿਲੇ ਪਾਰਟ ਦੇ ਵਿੱਚ ਆਪਾਂ ਤੁਹਾਨੂੰ ਗੋਲਡਨ ਨਰਸਰੀ ਤੱਕ ਪਿੰਡ ਮੰਡੇਰ ਤੋਂ ਲੈ ਕੇ ਮਲੇਰਕੋਟਲਾ ਵਿਖੇ ਗੋਲਡਨ ਨਰਸਰੀ ਤੱਕ। ਆਜੋ ਵੀ ਸਾਥੀਓ, ਬਣੇ ਰਹੋ ਵੀਡੀਓ ਤੇ ਜੀ।